ਕੀ ਲਾਹ ਕੇ ਲਾਉਣ ਲੱਗਾ? ਇੱਕ ਮਿੰਟ, ਇੱਕ ਮਿੰਟ, ਦੱਸੀਂ ਕੀ ਲਾਉਣ ਡਿਆ ਤੂੰ? ਸਿਗਰਟ ਲਾ ਗਿਆ, ਤੋੜ ਕੇ ਕੀ ਕਰਨੇ ਨੂੰ? ਆਹ ਕੀ ਤੋੜਨੇ ਆ? ਐ ਨੂੰ ਖਲੋ, ਇੱਧਰ ਨੂੰ ਆ। ਕੀ ਲਾਉਣ ਡਿਆ ਉੱਤੋਂ, ਚੋਰੀ ਕੀ ਕਰਨਾ? ਜਾਵੀਂ ਨਾ ਕਿਤੇ, ਮੈਂ ਤੈਨੂੰ ਦੱਸਤਾ ਈ। ਮੈਂ ਤੈਨੂੰ ਦੱਸਤਾ, ਤੇਰੀ ਵੀਡੀਓ ਬਣੀ ਆ ਸਾਰੀ। ਨਹੀਂ, ਉੱਤੇ ਚੜ੍ਹ ਕੇ ਕਿਹੜੀ ਸਿਗਰਟ ਲਾਉਣ ਡਿਆ? ਵੀ ਆਹ ਦੇਖੋ, ਇਹ ਪੁਲ ਦੇ ਉੱਤੋਂ ਮੁੰਡਾ ਜਿਹੜਾ ਸਮਾਨ ਚੋਰੀ ਕਰਨ ਡਿਆ ਆ, ਸਾਰੀਆਂ ਪਾਈਪਾਂ ਲਾਹ ਲਈਆਂ ਇੱਥੋਂ, ਐਲੂਮੀਨੀਅਮ ਦਾ ਸਮਾਨ ਲਾਹੁਣ ਡਿਆ ਏ। ਪਰਸੋਂ ਆਹ ਜਿਹੜੀ ਆਪਾਂ ਵੀਡੀਓ ਵਾਇਰਲ ਕੀਤੀ ਹੈ, ਇਹਦੀ ਨਸ਼ੇੜੀ ਐਲੂਮੀਨੀਅਮ ਦੀ ਪਾਈਪ ਤੋੜ ਕੇ ਤੇ ਸ਼ਰੇਆਮ ਉਹ ਕਹਿ ਰਿਹਾ ਵੀ ਮੈਂ ਪਾਈਪ ਤੋੜ ਕੇ ਜਿਹੜਾ ਨਸ਼ਾ ਕਰੂੰਗਾ, ਵੀ ਮੈਨੂੰ ਜਿਹੜਾ ਟੀਕੇ ਜੋਗੇ ਪੈਸੇ ਚਾਹੀਦੇ ਤੇ ਇਸ ਪੁਲ ਤੋਂ ਸਾਨੂੰ ਟੀਕੇ ਜੋਗੇ ਪੈਸੇ ਮਿਲ ਜਾਂਦੇ ਆ। ਨਸ਼ਾ ਤਸਕਰ ਤੇ ਪ੍ਰਸ਼ਾਸਨ ਸਾਨੂੰ ਧਮਕੀ ਦਿੰਦਾ ਵੀ ਪ੍ਰਸ਼ਾਸਨ ਇਹ ਕਹਿੰਦਾ ਤੈਨੂੰ ਨਸ਼ਾ ਤਸਕਰਾਂ ਮਰਵਾ ਦੇਣਾ ਤੇ ਨਸ਼ਾ ਤਸਕਰ ਕਹਿੰਦੇ ਅਸੀਂ ਤੈਨੂੰ ਮਾਰ ਦੇਣਾ। ਪਰ ਇਹ ਐਮਐਲਏ ਸਾਹਿਬ ਦਾ ਅਸੀਂ ਧੰਨਵਾਦੀ ਹਾਂ, ਐਮਐਲਏ ਸਾਹਿਬ ਮੇਰੇ ਨਾਲ ਖੜਨ ਦੀ ਬਜਾਏ ਥਾਣੇ ਜਾ ਕੇ ਛੇਹਰਟੇ 4 ਘੰਟੇ ਬੈਠੇ ਰਹਿੰਦੇ ਆ ਤੇ ਇਹ ਗੱਲ ਕਹਿੰਦੇ ਵੀ ਹੈਰੀ ਤੇ ਪਰਚਾ ਕਰੋ, ਨਸ਼ੇ ਖਿਲਾਫ ਆਵਾਜ਼ ਚੁੱਕਦਾ ਤੇ ਮੇਰਾ ਉਹ ਪੁਤਲਾ ਫੂਕਦਾ। ਪੁਤਲਾ ਅਸੀਂ ਹੋਰ ਕਿਸੇ ਦਾ ਨਹੀਂ ਫੂਕਣਾ, ਐਮਐਲਏ ਸਾਹਿਬ ਤੁਹਾਡਾ ਹੀ ਫੂਕਣਾ। ਅਸੀਂ ਤੁਹਾਨੂੰ ਜੇ ਚੁਣਿਆ ਤੇ ਸਾਡੇ ਹੱਕ ਬਣਦੇ ਆ ਤੁਹਾਡੇ ਪੁਤਲੇ ਫੂਕਣ ਦੇ। ਕੁਦਰਤ ਨੇ ਜ਼ਿੰਦਗੀ ਇੱਕ ਦੇਣੀ ਆ ਗਰੇਵਾਲ ਸਾਹਿਬ, ਤੁਹਾਡੀ ਜ਼ਿੰਦਗੀ ਬਹੁਤ ਔਖੀ ਆ। ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਇੰਟਰਵਿਊ ਕਰਦੇ ਹੋ, ਤੁਹਾਨੂੰ ਨਹੀਂ ਡਰ ਲੱਗਦਾ? ਸਾਨੂੰ ਵੀ ਡਰ ਲੱਗਦਾ, ਪਰ ਜੇ ਅਸੀਂ ਡਰ ਗਏ ਤੇ ਫਿਰ ਅਸੀਂ ਇਹ ਕਾਰਜ ਨਹੀਂ ਕਰ ਸਕਦੇ। ਅਸੀਂ ਤੇ ਪਹਿਲਾਂ ਹੀ ਘਰੋਂ ਹੀ ਸੋਚ ਕੇ ਆਏ ਆ ਵੀ ਜਿਹੜੇ ਰਾਹ ਤੇ ਅਸੀਂ ਚੱਲ ਪਏ ਆ, ਇਹ ਰਾਹ ਤੇ ਮੁੜਨਾ ਸਾਡਾ ਔਖਾ ਆ। ਘੱਟੋ ਘੱਟ ਭਗਵੰਤ ਮਾਨ ਸਾਹਿਬ, ਬੇਨਤੀ ਆ ਹੱਥ ਜੋੜ ਕੇ, ਜੇ ਤੁਸੀਂ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਆਪਣੇ ਐਮਐਲਏ ਦੇ ਕੱਪੜੇ ਜ਼ਰੂਰ ਝਾੜੋ ਇੱਕ ਵਾਰੀ, ਕਿਉਂਕਿ ਇਹ ਉਹੀ ਪੁਲ ਹੈ ਜਿੱਥੇ 3 ਦਿਨ ਇੱਕ ਨੌਜਵਾਨ ਦੀ ਲਾਸ਼ ਰੁਲਦੀ ਰਹੀ ਆ, ਕੀੜੇ ਪੈ ਗਏ ਸੀ ਉਹ ਬੱਚੇ ਨੂੰ, ਉਹਦੇ ਬਾਂਹ 'ਚ ਸਿਰਿੰਜ ਸੀਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਸੈਂਟਰ ਪੰਜਾਬ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਛੇਹਰਟੇ ਦੇ BRTC ਪੁਲ ਦੀਆਂ, ਜਿਹੜਾ ਕਿ ਸਰਕਾਰ ਨੇ ਲੱਖਾਂ ਰੁਪਏ ਲਾ ਕੇ ਲੋਕਾਂ ਦੀ ਸਹੂਲਤ ਵਾਸਤੇ ਬਣਾਇਆ ਸੀ, ਪਰ ਲੋਕਾਂ ਦੀ ਸਹੂਲਤ ਘੱਟ ਤੇ ਨਸ਼ੇੜੀਆਂ ਦਾ ਸਹੂਲਤ ਜ਼ਿਆਦਾ ਬਣ ਗਈ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਕਿ ਸਰਿੰਜਾਂ ਜਿਹੜੀਆਂ ਪਈਆਂ ਵਾ ਨਸ਼ੇ ਦੇ, ਜਿਹੜੇ ਲੋਕ ਟੀਕਾ ਲਾਉਂਦੇ ਨੇ, ਸਰਿੰਜਾਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਨੇ, ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਵਾ, ਨਸ਼ੇੜੀਆਂ ਦਾ ਟਿਕਾਣਾ ਬਣ ਚੁੱਕਿਆ ਵਾ। ਲੋਕਾਂ ਦੀ ਸਹੂਲਤ ਵਾਸਤੇ ਬਣਾਇਆ ਸੀ BRTC ਪੁਲ ਸਰਕਾਰ ਨੇ ਲੱਖਾਂ ਰੁਪਏ ਲਾ ਕੇ, ਪਰ ਤੁਸੀਂ ਦੇਖ ਸਕਦੇ ਹੋ ਪੁਲ ਦੇ ਕੀ ਹਾਲਾਤ ਨੇ। ਲੱਖਾਂ ਰੁਪਏ ਲਾਉਣ ਦੇ ਬਾਵਜੂਦ ਵੀ ਜਿਹੜਾ ਕੋਈ ਸਹੂਲਤ ਨਹੀਂ ਮਿਲੀ। ਅੱਜ ਵੀ ਜਿਹੜਾ ਕਿਤੇ ਲੋਕ ਰਾਹਗੀਰ ਜਿਹੜੇ ਨੇ ਉਹ ਡਰਦੇ ਨੇ ਇੱਥੋਂ ਲੰਘਣ ਲੱਗਿਆਂ, ਪਤਾ ਨਹੀਂ ਕਿਹੜਾ ਨਸ਼ੇੜੀ ਉਹਨਾਂ ਤੇ ਹਮਲਾ ਨਾ ਕਰ ਦੇ ਕਿਸੇ ਤਰ੍ਹਾਂ ਦਾ। ਤੁਸੀਂ ਦੇਖ ਸਕਦੇ ਹੋ ਗੰਦਗੀ ਕਿੰਨੀ ਕੁ ਪਈ ਆ, ਪਰ ਅੱਜ ਤੱਕ ਕਿਸੇ ਸਰਕਾਰ ਦੇ ਨੁਮਾਇੰਦੇ ਨੇ, ਕਿਸੇ ਨੇ ਆ ਕੇ ਅੱਜ ਤੱਕ ਝਾਤ ਨਹੀਂ ਮਾਰੀ, ਕਿਸੇ ਨੇ ਆ ਕੇ ਰਾਖ ਨਹੀਂ ਲਈ। ਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇੱਥੋਂ ਜਿਹੜੀਆਂ ਮੈਂ ਕਹਿ ਸਕਦਾ ਜਿਹੜੀ ਐਲੂਮੀਨੀਅਮ ਦੀ ਜਿਹੜੀ ਆ ਪਾਈਪਾਂ ਜਿਹੜੀਆਂ ਵਾ, ਉਹ ਨਸ਼ੇੜੀਆਂ ਵੱਲੋਂ ਉਤਾਰੀਆਂ ਗਈਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਥਾਂ ਥਾਂ ਤੇ ਜਿਹੜੇ ਕਿ ਐਲੂਮੀਨੀਅਮ ਦੀ ਮਹਿੰਗੀਆਂ ਜਿਹੜੀਆਂ ਪਾਈਪਾਂ ਨੇ, ਉਹ ਵੇਚ ਕੇ ਜਿਹੜੇ ਨਸ਼ੇੜੀ ਨੇ ਆਪਣਾ ਨਸ਼ਾ ਪੂਰਤੀ ਕਰਦੇ ਨੇ। ਇਸ ਤਮਾਮ ਮੁੱਦੇ ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ। ਅਕਸਰ ਨੌਜਵਾਨੀ ਤੇ ਨਸ਼ੇ ਤੇ ਗੱਲਬਾਤ ਕਰਦੇ ਨੇ, ਨਸ਼ੇ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਸਰਬਜੀਤ ਸਿੰਘ ਹੈਰੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ Central Punjab TV 'ਚ।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਹਾਡੇ ਵੱਲੋਂ ਫਿਰ ਇੱਕ ਵਾਰੀ ਉਸੇ ਪੁਲ ਤੇ ਲੈ ਕੇ ਆਏ ਆ ਜਿਸ ਪੁਲ ਤੇ ਤੁਸੀਂ ਸ਼ੁਰੂਆਤ ਕੀਤੀ ਹੈ ਅੱਜ ਤੋਂ 3 ਸਾਲ ਪਹਿਲਾਂ, ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਜਿਵੇਂ ਗੱਲ ਕੀਤੀ ਆ ਵੀ ਰਾਹਗੀਰਾਂ ਵਾਸਤੇ ਬਣਾਇਆ ਗਿਆ ਸੀ ਪੁਲ ਸਹੂਲਤਾਂ ਵਾਸਤੇ, ਪਰ ਰਾਹਗੀਰ ਤੇ ਘੱਟ, ਨਸ਼ੇੜੀਆਂ ਸਹੂਲਤ ਉੱਥੇ ਵਧੀਆ ਬਣ ਗਈ ਆ।
ਇਹ ਨਸ਼ੇੜੀਆਂ ਦਾ ਅੱਡਾ ਵੀ ਬਣ ਗਿਆ ਤੇ ਨਸ਼ੇੜੀਆਂ ਦੀ ਇਨਕਮ ਦਾ ਸੋਰਸ ਵੀ ਬਣ ਚੁੱਕਾ ਹੈ ਪੁਲ, ਕਿਉਂਕਿ ਐਲੂਮੀਨੀਅਮ ਦੀਆਂ ਪਾਈਪਾਂ ਜਿਹੜਾ ਇਹ ਸ਼ੈੱਡ ਉੱਤੇ ਪਾਇਆ ਸੀਗਾ ਬਰਸਾਤ ਤੋਂ ਬਚਾਉਣ ਲਈ, ਨਾ ਇਹਦੀ ਰਿਪੇਅਰ ਕੀਤੀ ਗਈ, ਇਹ ਗਰਮੀ ਨਾਲ ਖਰਾਬ ਹੋ ਗਿਆ। ਉਸ ਤੋਂ ਬਾਅਦ ਐਲੂਮੀਨੀਅਮ ਦੀਆਂ ਜਿਹੜੀਆਂ ਪਾਈਪਾਂ ਇਹ ਸ਼ੈੱਡ ਦੇ ਉੱਤੇ ਸੀਗੀਆਂ, ਉਹ ਵਿਖਣ ਲੱਗ ਪਿਆ। ਤੇ ਹੁਣ ਨਸ਼ੇੜੀ, ਪਰਸੋਂ ਹਾਲੇ ਜਿਹੜੀ ਆਪਾਂ ਵੀਡੀਓ ਵਾਇਰਲ ਕੀਤੀ ਹੈ ਇਹਦੀ, ਨਸ਼ੇੜੀ ਐਲੂਮੀਨੀਅਮ ਦੀ ਪਾਈਪ ਤੋੜ ਕੇ ਤੇ ਸ਼ਰੇਆਮ ਉਹ ਕਹਿ ਰਿਹਾ ਵੀ ਮੈਂ ਪਾਈਪ ਤੋੜ ਕੇ ਜਿਹੜਾ ਨਸ਼ਾ ਕਰੂੰਗਾ, ਵੀ ਮੈਨੂੰ ਜਿਹੜਾ ਟੀਕੇ ਜੋਗੇ ਪੈਸੇ ਚਾਹੀਦੇ, ਤੇ ਇਸ ਪੁਲ ਤੋਂ ਸਾਨੂੰ ਟੀਕੇ ਜੋਗੇ ਪੈਸੇ ਮਿਲ ਜਾਂਦੇ ਆ।
ਬਿਲਕੁਲ ਜੀ, ਅਸੀਂ ਦੇਖਿਆ ਵੀ ਥਾਂ ਥਾਂ ਤੇ ਇਸ ਪੁਲ ਉੱਤੇ ਟੀਕੇ ਪਏ ਨੇ, ਸਰਿੰਜਾਂ ਪਈਆਂ ਨੇ। ਕੀ ਲੱਗਦਾ ਨਹੀਂ ਵੀ ਇਹ ਰਾਹਗੀਰਾਂ ਦੀ ਕਿਤੇ ਜਾਨ ਦੀ ਜੋਖਮ ਬਣ ਸਕਦੀ ਆ, ਕਿਉਂਕਿ ਰਾਹਗੀਰ ਇੱਥੋਂ ਲੰਘਦੇ ਨੇ, ਨਸ਼ੇੜੀ ਜਿਹੜੇ ਨੇ ਇੱਥੇ ਨਸ਼ਾ ਵੀ ਕਰਦੇ ਨੇ?
ਲੰਮੇ ਸਮੇਂ ਤੋਂ, ਇਹ ਅੱਜ ਤੋਂ ਨਹੀਂ, ਜਦੋਂ ਦੇ ਪੁਲ ਬਣੇ ਆ ਇਹ ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਆ। ਆਹ 200 ਮੀਟਰ, 100 ਮੀਟਰ ਦੀ ਦੂਰੀ ਦੇ ਉੱਤੇ, 100 ਮੀਟਰ ਵੀ ਮੇਰੇ ਖਿਆਲ ਜ਼ਿਆਦਾ, ਬਿਲਕੁਲ ਸਾਹਮਣੇ ਸਕੂਲ ਦਿਖ ਰਿਹਾ, ਜਿਹੜਾ ਸਾਡੀਆਂ ਧੀਆਂ ਦਾ ਸਕੂਲ ਆ, ਛੇਹਰਟਾ ਗਰਲ ਸਕੂਲ ਆ। ਇਹ ਪੁਲ ਐਕਚੁਅਲੀ ਉਹਨਾਂ ਵਾਸਤੇ ਆ ਵੀ ਇਹ ਧੀਆਂ ਜਿਹੜੀਆਂ ਸੜਕ ਜਦੋਂ ਪਾਰ ਕਰਦੀਆਂ, ਸਾਡੇ ਬੱਚੇ ਸੜਕ ਪਾਰ ਕਰਦੇ ਆ ਤੇ ਐਕਸੀਡੈਂਟ ਹੁੰਦਾ 2-2:30 ਵਜੇ ਦੇ ਲਾਗੇ ਬੰਨੇ, ਜਦੋਂ ਸਕੂਲੋਂ ਛੁੱਟੀ ਹੁੰਦੀ ਆ, ਤੇ ਪੁਲ ਉਹਨਾਂ ਲਈ ਇੱਕ ਰਾਹਤ ਸੀਗੀ। ਪਰ ਹੌਲੀ ਹੌਲੀ ਜਦੋਂ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਾ ਦਿੱਤਾ, ਜਦੋਂ ਸ਼ਾਸਨ ਨੇ ਇਹਦੇ ਵੱਲ ਧਿਆਨ ਨਾ ਦਿੱਤਾ, ਤੇ ਇਹ ਪੁਲ ਜਿਹੜੇ ਅੱਜ ਨਸ਼ੇੜੀਆਂ ਦਾ ਅੱਡਾ ਬਣ ਗਏ ਤੇ ਸਾਡੀਆਂ ਧੀਆਂ, ਸਾਡੇ ਬੱਚੇ ਸੜਕ ਪਾਰ ਕਰਨ ਲਈ ਮਜਬੂਰ ਹੋ ਗਏ ਤੇ ਰੋਜ਼ ਨਿੱਤ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦਾ। ਪਰ ਪ੍ਰਸ਼ਾਸਨ ਤੇ ਸ਼ਾਸਨ ਦਾ ਧਿਆਨ ਇਸ ਵੱਲ ਨਹੀਂ ਆ।
ਤੇ ਮੈਨੂੰ ਦੱਸੋ ਵੀ ਗੱਲ ਕਰੀਏ ਪ੍ਰਸ਼ਾਸਨ ਦੀ, ਗੱਲ ਕਰੀਏ ਹਲਕੇ ਦੇ ਐਮਐਲਏ ਸਾਹਿਬ ਦੀ ਗੱਲ ਕਰੀਏ, ਕਿਉਂਕਿ ਸਰਕਾਰ ਬਣਾਈ ਹੈ ਆਮ ਲੋਕਾਂ ਨੇ, ਤੇ ਹਲਕੇ ਦੇ ਐਮਐਲਏ ਸਾਹਿਬ ਦਾ, ਡਾਕਟਰ ਜਸਬੀਰ ਸਿੰਘ ਸੰਧੂ ਦਾ ਤੁਹਾਨੂੰ ਕਿੰਨਾ ਕੁ ਸਹਿਯੋਗ ਆ? ਕਿਉਂ ਅਸੀਂ ਦੇਖਿਆ ਵੀ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਉਹ ਤੁਸੀਂ ਸਮਾਜ ਸੇਵੀ ਕਰ ਰਹੇ ਹੋ, ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਕਿਤੇ ਕਿਤੇ ਭਾਜੜਾਂ ਵੀ ਪਾ ਰਹੇ ਹੋ ਚੀਜ਼ ਨੂੰ ਲੈ ਕੇ। ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ, ਹਲਕੇ ਦੇ ਐਮਐਲਏ ਸਾਹਿਬ ਨੂੰ ਕਰਨਾ ਚਾਹੀਦਾ ਸੀ, ਉਹ ਤੁਸੀਂ ਕਰ ਰਹੇ ਹੋ। ਤੁਹਾਨੂੰ ਕਿੰਨਾ ਕੁ ਸਹਿਯੋਗ ਹੈ ਹਲਕੇ ਦੇ ਐਮਐਲਏ ਸਾਹਿਬ ਦਾ?
ਮੈਂ ਧੰਨਵਾਦੀ ਹਾਂ ਆਪਣੇ ਇਸ ਹਲਕੇ ਦੇ ਐਮਐਲਏ ਸਾਹਿਬ ਦਾ, ਜਿਹੜੇ ਐਮਐਲਏ ਸਾਹਿਬ ਜਿਨ੍ਹਾਂ ਦਾ ਕੋਈ ਸਿਆਸੀ ਕਿਰਦਾਰ ਨਹੀਂ ਸੀਗਾ, ਜਿਨ੍ਹਾਂ ਦਾ ਕੋਈ ਲੋਕਾਂ ਲਈ ਘੋਲ ਨਹੀਂ ਸੀਗਾ, ਕਦੀ ਉਹ ਲੋਕਾਂ ਲਈ ਖੜ੍ਹੇ ਨਹੀਂ, ਤੇ ਹੁਣ ਐਮਐਲਏ ਬਣ ਕੇ ਵੀ ਜਿਹੜਾ ਉਹ ਲੋਕਾਂ ਨਾਲ ਨਹੀਂ ਖੜ੍ਹੇ।
ਉਹਨਾਂ ਨੇ ਸਾਨੂੰ ਇੱਕ ਗੱਲ ਸਾਬਤ ਕਰਤੀ ਆ ਕਿ ਉਹਨਾਂ ਦੀ ਸਰਪ੍ਰਸਤੀ ਹੇਠ ਜਿਹੜਾ ਵਾ ਇਸ ਇਲਾਕੇ 'ਚ ਨਸ਼ਾ ਵਿਕ ਰਿਹਾ। ਮੈਂ ਧੰਨਵਾਦੀ ਹਾਂ ਉਹਨਾਂ ਦਾ। ਕਾਰਨ ਕੀ ਆ ਵੀ ਉਹਨਾਂ ਨੇ ਸਾਨੂੰ ਹੋਰ ਪਰਪੱਕ ਕਰਤਾ ਲੜਾਈ ਲਈ ਕਿ ਇਸ ਇਲਾਕੇ 'ਚ ਨਸ਼ਾ ਹੈ ਤੇ ਮੇਰੀ ਸਰਪ੍ਰਸਤੀ ਹੇਠ ਜਿਹੜਾ ਨਸ਼ਾ ਇੱਥੇ ਵਿਕਦਾ। ਤੁਸੀਂ ਪਿਛਲੇ ਦਿਨਾਂ 'ਚ ਗਰੇਵਾਲ ਸਾਹਿਬ ਮੇਰੇ ਨਾਲ ਹੀ ਲਗਾਤਾਰ ਜੁੜੇ ਹੋ, 3.5-4 ਸਾਲ ਤੋਂ ਅਸੀਂ ਨਸ਼ੇ ਖਿਲਾਫ ਕੰਮ ਕਰ ਰਹੇ ਹਾਂ। ਪਰ ਜਦੋਂ ਨਸ਼ਾ ਤਸਕਰ ਤੇ ਪ੍ਰਸ਼ਾਸਨ ਸਾਨੂੰ ਧਮਕੀ ਦਿੰਦਾ ਵੀ ਪ੍ਰਸ਼ਾਸਨ ਇਹ ਕਹਿੰਦਾ ਤੈਨੂੰ ਨਸ਼ਾ ਤਸਕਰਾਂ ਮਰਵਾ ਦੇਣਾ ਤੇ ਨਸ਼ਾ ਤਸਕਰ ਕਹਿੰਦੇ ਅਸੀਂ ਤੈਨੂੰ ਮਾਰ ਦੇਣਾ, ਤੇ ਮੈਂ ਛੇਹਰਟੇ ਚੌਂਕ 'ਚ ਸਿੰਗਲ ਮੈਨ ਪ੍ਰੋਟੈਸਟ ਸ਼ੁਰੂ ਕਰਦਾ, ਜਿਹਦੇ 'ਚ ਮੈਂ ਇਹ ਗੱਲ ਕਹਿੰਦਾ ਵੀ ਜਿਸ ਦਿਨ ਮੈਨੂੰ ਮਾਰਨਾ, ਕਿਤੇ ਮੇਰੀ ਪਿੱਠ ਤੇ ਵਾਰ ਨਾ ਕਰਿਓ, ਛਾਤੀ ਤੇ ਮਾਰਿਓ ਤੇ ਲੋਕਾਂ ਦੇ ਸਾਹਮਣੇ ਮਾਰਿਓ ਵੀ ਇਹ ਜਿਹੜਾ ਵਾ ਨਸ਼ੇ ਖਿਲਾਫ ਆਵਾਜ਼ ਚੁੱਕਦਾ। ਪਰ ਇਹ ਐਮਐਲਏ ਸਾਹਿਬ ਦਾ ਅਸੀਂ ਧੰਨਵਾਦੀ ਹਾਂ। ਐਮਐਲਏ ਸਾਹਿਬ ਮੇਰੇ ਨਾਲ ਖੜਨ ਦੀ ਬਜਾਏ ਥਾਣੇ ਜਾ ਕੇ ਛੇਹਰਟੇ 4 ਘੰਟੇ ਬੈਠੇ ਰਹਿੰਦੇ ਆ ਤੇ ਇਹ ਗੱਲ ਕਹਿੰਦੇ ਵੀ ਹੈਰੀ ਤੇ ਪਰਚਾ ਕਰੋ, ਨਸ਼ੇ ਖਿਲਾਫ ਆਵਾਜ਼ ਚੁੱਕਦਾ, ਤੇ ਮੇਰਾ ਉਹ ਪੁਤਲਾ ਫੂਕਦਾ। ਪੁਤਲਾ ਅਸੀਂ ਹੋਰ ਕਿਸੇ ਦਾ ਨਹੀਂ ਫੂਕਣਾ ਐਮਐਲਏ ਸਾਹਿਬ, ਤੁਹਾਡਾ ਹੀ ਫੂਕਣਾ। ਅਸੀਂ ਤੁਹਾਨੂੰ ਜੇ ਚੁਣਿਆ ਤੇ ਸਾਡੇ ਹੱਕ ਬਣਦੇ ਆ ਤੁਹਾਡੇ ਪੁਤਲੇ ਫੂਕਣ ਦੇ। ਤੇ ਇਹ ਇਹੀ ਗੱਲ ਤੋਂ ਛੇਹਰਟੇ ਥਾਣੇ ਜਾ ਕੇ ਬਹਿ ਜਾਂਦੇ ਆ। ਤੇ ਉਸ ਵੇਲੇ ਮੌਕੇ ਦੇ ਅੱਜ ਐਸਐਚਓ ਸਾਹਿਬ ਰਿਟਾਇਰ ਹੋ ਗਏ, ਨਿਸ਼ਾਨ ਸਿੰਘ ਜੀ, ਉਹਨਾਂ ਨੇ 4 ਘੰਟੇ ਜਿਹੜਾ ਇਸ ਨੂੰ ਸਮਝਾਇਆ ਵੀ ਹੈਰੀ ਕੋਈ ਗਲਤ ਕੰਮ ਨਹੀਂ ਕਰ ਰਿਹਾ, ਹੈਰੀ ਮੈਂ ਪਰਚਾ ਹੈਰੀ ਤੇ ਨਹੀਂ ਕਰਨਾ। ਉਹਨਾਂ ਨੇ ਮੇਰੀ ਪਿੱਠ ਦੇ ਉੱਤੇ ਹੱਥ ਧਰਿਆ ਤੇ ਇਸ ਐਮਐਲਏ ਨੂੰ ਥਾਣੇ ਚੋਂ ਬਾਹਰ ਭੇਜਿਆ। ਤੇ ਇਹ ਐਮਐਲਏ ਤੇ ਇਹ ਜਿਹੜੇ ਇਹਦੇ ਚੇਲੇ ਚਪਟੇ ਆ, ਸਾਡੇ ਤੇ ਪਰਚਾ ਕਰਾਉਣ ਲਈ ਬਹਿਣ ਵੀ ਅਸੀਂ ਨਸ਼ੇ ਖਿਲਾਫ ਆਵਾਜ਼ ਚੁੱਕਦੇ ਹਾਂ। ਫਿਰ ਤੁਸੀਂ ਆਪੇ ਕਿਆਸ ਕਰ ਲਓ ਵੀ ਇਸ ਇਲਾਕੇ 'ਚ ਕਿਹਦੀ ਸਰਪ੍ਰਸਤੀ ਹੇਠ ਨਸ਼ਾ ਵਿਕਦਾ। ਅਸੀਂ ਪਰ ਧੰਨਵਾਦੀ ਹਾਂ, ਫਿਰ ਬਾਰ-ਬਾਰ ਧੰਨਵਾਦੀ ਹਾਂ ਇਹ ਐਮਐਲਏ ਸਾਹਿਬ ਦੇ ਕਿ ਇਹਨਾਂ ਨੇ ਸਾਨੂੰ ਹੋਰ ਪਰਪੱਕ ਕੀਤਾ ਲੜਾਈ ਲਈ, ਹੋਰ ਮਜ਼ਬੂਤ ਕੀਤਾ ਸਾਨੂੰ ਲੜਾਈ ਲਈ।
ਤੇ ਮੈਨੂੰ ਦੱਸੋ ਵੀ ਮੈਂ ਦੱਸਦਾ ਵੀ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ, ਤੁਸੀਂ ਕਰ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਆਪਣੀ ਜਾਨ ਦਾ? ਤੁਹਾਡੇ ਤੇ ਹਮਲਾ ਵੀ ਹੋ ਸਕਦਾ ਵਾ। ਸਾਨੂੰ ਵੀ ਪਤਾ ਲੱਗਾ ਤੁਹਾਡੀ ਰੈਕੀ ਵੀ ਕੀਤੀ ਜਾਂਦੀ ਆ, ਤੁਹਾਡੀ ਪਿੱਛਾ ਵੀ ਕੀਤਾ ਜਾਂਦਾ ਵਾ ਕੁਝ ਅਣਪਛਾਤੇ ਬੰਦਿਆਂ ਵੱਲੋਂ। ਕਦੀ ਇਹ ਚੀਜ਼ ਸੋਚਿਆ ਨਹੀਂ ਆ ਵੀ ਇਕੱਲੇ ਜਾਂਦੇ ਹੋ, ਕਦੀ ਸਿਕਿਉਰਿਟੀ ਲੈ ਲਈਏ, ਕਦੀ ਗਨਮੈਨ ਹੀ ਨਾਲ ਲੈ ਲਈਏ, ਕਿਉਂਕਿ ਕਿਸੇ ਵਕਤ ਵੀ ਤੁਹਾਡੇ ਤੇ ਹਮਲਾ ਹੋ ਸਕਦਾ ਸੀ?
ਦੇਖੋ ਗਰੇਵਾਲ ਸਾਹਿਬ, ਤੁਸੀਂ ਮੇਰੇ ਨਾਲ ਰਾਤ ਰਾਤ 12-12 ਵਜੇ ਤੱਕ, ਮੈਂ ਹੋਰ ਵੀ ਪਹਿਲਾਂ, ਮੈਂ ਸਭ ਤੋਂ ਪਹਿਲਾਂ ਆਪਣੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਜਿਹੜਾ ਇਸ ਇਲਾਕੇ 'ਚੋਂ ਆਵਾਜ਼ ਨਹੀਂ ਬਾਹਰ ਜਾ ਰਹੀ ਸੀਗੀ, ਸਾਡੀ ਆਵਾਜ਼ ਕੋਈ ਚੁੱਕ ਨਹੀਂ ਰਿਹਾ ਸੀਗਾ। ਮੈਂ ਉਹ ਪੱਤਰਕਾਰ ਭਰਾਵਾਂ ਦਾ ਧੰਨਵਾਦੀ ਹਾਂ ਗਰੇਵਾਲ ਸਾਹਿਬ, ਜਿਹੜੇ ਪੱਤਰਕਾਰ ਮੇਰੇ ਨਾਲ ਰਾਤ ਦੇ 12-12 ਵਜੇ ਤੱਕ ਸਟਿੰਗ ਆਪਰੇਸ਼ਨ ਕਰਦੇ ਰਹੇ ਆ, ਨਸ਼ੇੜੀਆਂ ਦੀ ਵੀਡੀਓ ਬਣਾਉਂਦੇ ਰਹੇ ਆ, ਖਤਰੇ 'ਚ ਜਾ ਕੇ। ਮੈਂ ਇਕੱਲਾ ਹੀ ਹੁੰਦਾ ਸੀਗਾ, ਨਾਲ ਤੁਸੀਂ ਵੀ ਇਕੱਲੇ ਹੁੰਦੇ ਸੀ, ਨਾਲ ਮੇਰੇ ਹੋਰ ਭਰਾ ਵੀ ਜਿਹੜੇ ਪੱਤਰਕਾਰ ਭਰਾ ਇਕੱਲੇ ਹੀ ਹੁੰਦੇ ਸੀਗੇ, ਤੇ ਨਾਲ ਜਾ ਕੇ ਉਹਨਾਂ ਨੇ ਉਹ ਸਟਿੰਗ ਆਪਰੇਸ਼ਨ ਕਰਨੇ ਤੇ ਸਾਡੀ ਆਵਾਜ਼ ਪੂਰੇ ਪੰਜਾਬ 'ਚ 4 ਸਾਲ ਪਹਿਲਾਂ ਪਹੁੰਚਾਉਣੀ ਸ਼ੁਰੂ ਕੀਤੀ। ਚਾਹੇ ਉਹ ਦਰਬਾਰ ਸਾਹਿਬ ਦੇ ਬਾਹਰ ਅਸੀਂ ਨਸ਼ੇੜੀ ਘੇਰਨੇ ਤੇ ਉਹਨਾਂ ਤੋਂ ਪਤਾ ਕਰਨਾ ਵੀ ਨਸ਼ਾ ਕਿੱਥੋਂ ਲਿਆਉਂਦੇ ਹੋ, ਉੱਥੋਂ ਸਫਾਈ ਕਰਾਈ। ਤੁਹਾਡੇ ਹੀ ਮਾਧਿਅਮ ਨਾਲ, ਤੁਹਾਡੇ ਹੀ ਸਹਿਯੋਗ ਨਾਲ ਦਰਬਾਰ ਸਾਹਿਬ ਦੇ ਲਾਗੋਂ ਸਫਾਈ ਹੋਈ ਜਿੱਥੇ ਨਸ਼ਾ ਵਿਕਦਾ ਸੀ। ਇਹਨਾਂ ਪੁਲਾਂ ਤੋਂ ਵੀ ਜਿਹੜੀ ਸਫਾਈ ਹੋਈ। ਪਰ ਕੁਦਰਤ ਨੇ ਜ਼ਿੰਦਗੀ ਇੱਕ ਦੇਣੀ ਆ ਗਰੇਵਾਲ ਸਾਹਿਬ, ਤੁਹਾਡੀ ਜ਼ਿੰਦਗੀ ਬਹੁਤ ਔਖੀ ਆ। ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਇੰਟਰਵਿਊ ਕਰਦੇ ਹੋ, ਤੁਹਾਨੂੰ ਨਹੀਂ ਡਰ ਲੱਗਦਾ? ਸਾਨੂੰ ਵੀ ਡਰ ਲੱਗਦਾ, ਪਰ ਜੇ ਅਸੀਂ ਡਰ ਗਏ ਤੇ ਫਿਰ ਅਸੀਂ ਇਹ ਕਾਰਜ ਨਹੀਂ ਕਰ ਸਕਦੇ। ਅਸੀਂ ਤੇ ਪਹਿਲਾਂ ਹੀ ਘਰੋਂ ਹੀ ਸੋਚ ਕੇ ਆਏ ਆ ਵੀ ਜਿਹੜੇ ਰਾਹ ਤੇ ਅਸੀਂ ਚੱਲ ਪਏ ਆ, ਇਹ ਰਾਹ ਤੇ ਮੁੜਨਾ ਸਾਡਾ ਔਖਾ ਆ, ਕਿਉਂਕਿ ਅਸੀਂ ਭਗਤ ਸਿੰਘ ਪੜ੍ਹਿਆ। ਇਹ ਸਰਕਾਰ ਜਿਹੜੀ ਆ ਭਗਤ ਸਿੰਘ ਤੇ ਬਾਬਾ ਸਾਹਿਬ ਦੀ ਫੋਟੋ ਲਾਉਂਦੀ ਆਪਣੇ ਦਫ਼ਤਰਾਂ 'ਚ, ਉਹਨਾਂ ਨੂੰ ਪੀਲੀਆਂ ਕੇਸਰੀਆਂ ਪੱਗਾਂ 'ਚ ਵੰਡ ਰਹੀ ਆ, ਪਰ ਉਹਨਾਂ ਦੇ ਪੱਗਾਂ ਦੇ ਅੰਦਰ ਜਿਹੜੇ ਸਿਰ ਸੀਗੇ ਭਗਤ ਸਿੰਘ ਹੁਣਾਂ ਦੇ, ਉਹਨਾਂ ਦੇ ਉੱਤੇ ਕਦੀ ਨਹੀਂ ਗਈ, ਉਹਨਾਂ ਦੇ ਉੱਤੇ ਸਮਝ ਕਦੀ ਨਹੀਂ ਰੱਖੀ। ਅਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਸ ਹਾਂ, ਅਸੀਂ ਊਧਮ ਸਿੰਘ ਦੇ ਵਾਰਸ ਹਾਂ, ਅਸੀਂ ਚੰਦਰ ਸ਼ੇਖਰ ਆਜ਼ਾਦ ਦੇ ਵਾਰਸ ਹਾਂ, ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਗਦਰੀ ਬਾਬਿਆਂ ਦੇ ਵਾਰਸ ਹਾਂ, ਅਸੀਂ ਪੋਤੇ ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ। ਇਹਨਾਂ ਨੇ ਲੋਕਾਂ ਦੀ ਭਲਾਈ ਲਈ ਆਪਣਾ ਸਰਬੰਸ ਵਾਰਤਾ, ਆਪਣੇ ਪਿਤਾ ਤੋਂ ਲੈ ਕੇ ਆਪਣੀ ਮਾਤਾ ਤੇ ਆਪਣੇ ਬੱਚੇ, ਛੋਟੇ ਛੋਟੇ ਬੱਚੇ ਸਾਹਿਬਜ਼ਾਦੇ ਜਿਹੜੇ ਆ ਉਹ ਵਾਰਤੇ। ਜੇ ਅਸੀਂ ਉਹਨਾਂ ਦੇ ਰਾਹ ਤੋਂ ਭਟਕਦੇ ਹਾਂ ਤੇ ਇਹਦਾ ਮਤਲਬ ਸਾਡੇ ਪਿੱਛੇ ਜਿਹੜਾ ਸਰਬਜੀਤ ਸਿੰਘ ਨਾਮ ਲੱਗਦਾ, ਉਹ ਸਿੰਘ ਨਾਮ ਕਟਾ ਦੇਣਾ ਚਾਹੀਦਾ। ਅਸੀਂ ਤੇ ਆਪਣੇ ਘਰਦਿਆਂ ਨੂੰ ਇਹ ਗੱਲ ਕਹਿ ਦਿੱਤੀ ਹੈ, ਕਲੀਅਰ ਕਰ ਦਿੱਤੀ। ਥੋੜ੍ਹੇ ਦਿਨ ਪਹਿਲਾਂ ਅਸੀਂ ਆਪਣਾ ਸਰੀਰ ਵੀ ਜਿਹੜਾ ਮੈਡੀਕਲ ਕਾਲਜ ਨੂੰ ਡੋਨੇਟ ਕਰਤਾ ਵੀ ਜੇ ਕਿਤੇ ਉਹ ਘੜੀ ਆਵੇ ਸਾਡੇ ਅੱਗੇ, ਅਸੀਂ ਉਹ ਤੋਂ ਕਿਨਾਰਾ ਨਾ ਕਰ ਸਕੀਏ। ਤੁਸੀਂ ਦੇਖਿਆ ਹੋਣਾ ਮੈਂ ਅੱਜ ਜਿਹੜਾ ਛੇਹਰਟੇ ਚੌਂਕ 'ਚ 4 ਮਹੀਨੇ ਸਿੰਗਲ ਮੈਨ ਪ੍ਰੋਟੈਸਟ ਲਗਾਇਆ ਸੀਗਾ, ਜਿਸ 'ਚ ਉਹ ਸਿੱਧੀ ਚੇਤਾਵਨੀ ਸੀ ਉਹਨਾਂ ਨੂੰ, ਨਸ਼ਾ ਤਸਕਰਾਂ ਨੂੰ ਤੇ ਜਿਹੜੇ ਮੈਨੂੰ ਧਮਕੀ ਦਿੰਦੇ ਸੀ ਮਾਰਨ ਦੀ, ਚਾਹੇ ਵਿੱਚ ਉਹ ਪ੍ਰਸ਼ਾਸਨ ਸੀਗਾ, ਉਹਨਾਂ ਨੂੰ ਸਿੱਧੇ ਤੌਰ ਤੇ ਮੈਂ ਇਹ ਗੱਲ ਕਹੀ ਵੀ ਜਿੱਦਣ ਮਾਰਨਾ ਮੈਨੂੰ ਸ਼ਰੇਆਮ ਮਾਰਿਓ ਤੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਹੈਰੀ ਜਿਹੜਾ ਵਾ ਉਹ ਨਸ਼ਾ ਲੋਕਾਂ ਦੇ ਹੱਥੋਂ ਖੋਹੰਦਾ ਮਾਰਿਆ ਗਿਆ, ਉਹਨੂੰ ਜਿਹੜਾ ਨਸ਼ਾ ਤਸਕਰਾਂ ਨੇ ਮਾਰਿਆ ਤੇ ਮਿਲੀ ਭੁਗਤ ਪ੍ਰਸ਼ਾਸਨ ਦੀ ਨਾਲ ਮਾਰਿਆ ਗਿਆ। ਪਰ ਜਦੋਂ ਅਸੀਂ ਚੰਗੇ ਕੰਮ ਕਰਦੇ ਹਾਂ, ਅਸੀਂ ਨੇਕ ਰਾਹ ਤੇ ਚੱਲਦੇ ਹਾਂ, ਸਾਡੇ ਨਾਲ ਲੋਕ ਵੀ ਜਿਹੜਾ ਸਾਥ ਦਿੰਦੇ ਆ। ਕੁਦਰਤ ਨੇ ਜ਼ਿੰਦਗੀ ਇੱਕ ਦੇਣੀ ਆ, ਪਰ ਅਸੀਂ ਇਹ ਜ਼ਿੰਦਗੀ ਅਜਾਇਆ ਨਹੀਂ ਗਵਾਉਣੀ ਵੀ ਉੱਠੇ ਸਵੇਰੇ ਘਰੋਂ ਕੰਮ ਤੇ ਗਏ। ਪਾਸ਼ ਦੀ ਇੱਕ ਕਵਿਤਾ ਵਾ, ਸਭ ਤੋਂ ਜਿਹੜਾ ਸੁਪਨਿਆਂ ਦਾ ਮਰ ਜਾਣਾ, ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ। ਤੇ ਘਰੋਂ ਕੰਮ ਤੇ ਜਾਣਾ, ਕੰਮ ਤੋਂ ਘਰ ਆ ਜਾਣਾ। ਪਰ ਜੇ ਅਸੀਂ ਆਪਣਾ ਕਾਰੋਬਾਰ ਕਰਦੇ ਹਾਂ, ਮੈਂ ਮਜ਼ਦੂਰ ਜਮਾਤ ਨਾਲ ਸੰਬੰਧਿਤ ਹਾਂ, ਮੇਰੀ ਟੀਮ ਜਿਹੜੀ ਸਾਰੀ ਮਜ਼ਦੂਰ ਜਮਾਤ ਨਾਲ ਸੰਬੰਧਿਤ ਆ, ਮੇਰੇ ਨਾਲ ਮੇਰੇ ਸਾਥੀ ਸੋਖੀ, ਗੁਰਜੀਤ ਸਿੰਘ ਸੋਖੀ, ਮੇਰੇ ਨਾਲ ਜਸਪਾਲ ਸਿੰਘ ਵਡਾਲੀ, ਮੇਰੇ ਨਾਲ ਫੌਜੀ ਜੱਗੀ, ਜਿਹੜੇ ਛੋਟੇ ਛੋਟੇ ਘਰਾਂ ਤੋਂ ਉੱਠੇ ਆ, ਜਿਨ੍ਹਾਂ ਤੇ ਹਮਲੇ ਕੀਤੇ ਗਏ ਕਿ ਇਹਦੀ ਟੀਮ ਡਰ ਜੇ। ਪਰ ਮੇਰੀ ਟੀਮ ਨੇ ਇੱਕ ਗੱਲ ਕਹੀ, ਮੇਰੇ ਉਹ ਸਾਥੀਆਂ ਨੇ ਮੈਨੂੰ ਵੱਡੇ ਟੁੱਕਿਆਂ ਨੇ ਵੀ ਇਹ ਗੱਲ ਕਹੀ, ਮੌਤ ਦੇ ਮੂੰਹ 'ਚ ਬੈਠੇ ਸੀਗੇ ਉਹ, ਇੰਨੀ ਕੁ ਉਹਨਾਂ ਦੀ ਵੱਢ ਫੱਟ ਕੀਤੀ ਗਈ, ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਹੈਰੀ ਭਾਜੀ ਵੇਖਿਓ ਕਿਤੇ ਵੀ ਸਾਡੀ ਇਹ ਹਾਲਤ ਵੇਖ ਕੇ ਕਿਤੇ ਵਾਪਸ ਨਾ ਮੁੜ ਜਿਓ। ਪਰ ਉਹਨਾਂ ਦੀ ਹੱਲਾਸ਼ੇਰੀ ਮੈਨੂੰ ਹੋਰ ਮਜ਼ਬੂਤ ਕਰਦੀ ਆ। ਤੇ ਇਹ ਨਸ਼ਾ ਤਸਕਰ ਜਿਹੜੇ ਆ ਸਾਡਾ ਕੱਖ ਨਹੀਂ ਵਿਗਾੜ ਸਕਦੇ ਜਦੋਂ ਤੱਕ ਮੇਰੇ ਕੋਲ ਇਹ ਟੀਮ ਆ, ਮੇਰੀ 35-40 ਬੰਦਿਆਂ ਦੀ ਟੀਮ, 30 ਬੰਦਿਆਂ ਦੀ ਟੀਮ ਜਦੋਂ ਮੇਰੇ ਨਾਲ ਮੋਢੇ ਨਾਲ ਮੋਢਾ ਖਲੋਤੀ। ਸਿਕਿਉਰਿਟੀ ਵੀ ਮੇਰੀ ਇਹੋ ਆ। ਇੱਕ ਪਾਸੇ ਪ੍ਰਸ਼ਾਸਨ ਤੇ ਜਿਹੜੇ ਮੇਰੇ ਖਿਲਾਫ ਸਾਜ਼ਿਸ਼ਾਂ ਰਲਦੇ ਆ, ਮੈਨੂੰ ਮਾਰਨ ਦੀਆਂ ਧਮਕੀਆਂ ਵੀ ਥਾਣਿਆਂ 'ਚੋਂ ਮਿਲਦੀਆਂ, ਉਹਦੇ ਨਾਲ ਨਾਲ ਮੇਰੇ ਕੁਛ ਦੋਸਤ ਜਿਹੜੇ ਹਮਦਰਦੀ ਆ, ਜਿਹੜੇ ਧੀਆਂ ਪੁੱਤਾਂ ਨੂੰ ਬਚਾਉਣਾ ਚਾਹੁੰਦੇ ਨਸ਼ੇ ਤੋਂ, ਉਹ ਮੈਨੂੰ ਇਹ ਗੱਲ ਕਹਿੰਦੇ, ਹੈਰੀ ਭਾਜੀ ਤੁਸੀਂ ਇੱਕ ਵਾਰੀ ਲਿਖ ਕੇ ਦਿਓ ਵੀ ਤੁਹਾਨੂੰ ਸਿਕਿਉਰਿਟੀ ਦੀ ਜ਼ਰੂਰਤ ਆ ਤੇ ਅਸੀਂ ਉਹਦੀ ਸ਼ਹਾਦਤ ਭਰਾਂਗੇ, ਅਸੀਂ ਉੱਥੇ ਗਵਾਹੀ ਭਰਾਂਗੇ ਵੀ ਹੈਰੀ ਭਾਈ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ। ਪਰ ਨਹੀਂ, ਅਸੀਂ ਉਹ ਸਿਕਿਉਰਿਟੀ ਨਹੀਂ ਲੈਣਾ ਚਾਹੁੰਦੇ। ਅਸੀਂ ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦੇ ਹਾਂ। ਜਦੋਂ ਮੇਰੇ ਨਾਲ ਦੋ ਗਨਮੈਨ ਤੁਰੇ ਜਾਣਗੇ ਤੇ ਮੈਂ ਉਹ ਗਰੀਬ ਪਰਿਵਾਰ ਕੋਲ ਨਹੀਂ ਜਾ ਸਕਦਾ ਜਿਹਦਾ ਪੁੱਤ ਨਸ਼ੇ ਨਾਲ ਮਰ ਗਿਆ। ਮੈਂ ਉਹ ਭੈਣ ਕੋਲ ਕਦੀ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਨੇ ਪੁਲਿਸ ਵਾਲੇ ਵੇਖ ਕੇ ਡਰ ਜਾਣਾ ਵੀ ਇਹ ਕਿੱਧਰ ਆ ਗਿਆ।
ਕਿਉਂਕਿ ਉਹਨਾਂ ਦੇ ਹਾਲਾਤ ਬੜੇ ਮਾੜੇ ਆ। ਉਹਨਾਂ ਦਾ ਪੁੱਤ ਮਰ ਜਾਣਾ, ਉਹਨਾਂ ਦਾ ਭੈਣਾਂ ਦਾ ਭਰਾ ਮਰ ਜਾਣਾ। ਹੁਣ ਰੱਖੜੀ ਆ ਗਈ, ਅੱਜ ਉਹਨਾਂ ਦੇ ਰੱਖੜੀ ਜਿਹੜੀ ਗੁੱਟ ਖਣੋਂ ਸੱਖਣੀ ਹੋ ਜਾਣੀ ਆ, ਉਹ ਭੈਣਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ। ਅਸੀਂ ਇਹ ਲੜਾਈ ਲੜ ਰਹੇ ਹਾਂ ਵੀ ਕਿਸੇ ਦਾ ਵੀ ਧੀ ਪੁੱਤ ਇੱਕ ਨਸ਼ੇ ਕਰਕੇ ਨਾ ਮਰੇ। ਪੰਜਾਬ ਬੜੀ ਬਰਬਾਦੀ ਦੀ ਕਗਾਰ ਤੇ ਆ। ਦੋ ਚੀਜ਼ਾਂ ਸਾਨੂੰ ਮਾਰ ਰਹੀਆਂ, ਇੱਕ ਵਿਦੇਸ਼ ਜਾਣਾ ਤੇ ਇੱਕ ਨਸ਼ਾ। ਨਸ਼ਾ ਹੀ ਇੱਕ ਵੱਡਾ ਕਾਰਨ ਹੈ ਜਿਹੜਾ ਆਪਾਂ ਆਪਣੇ ਧੀਆਂ ਪੁੱਤਾਂ ਨੂੰ ਵਿਦੇਸ਼ਾਂ ਵੱਲ ਮੋੜ ਰਹੇ ਹਾਂ, ਉਧਰ ਜਾ ਰਹੇ ਹਾਂ ਤੇ ਉਧਰ ਵੀ ਜਾ ਕੇ ਗੁਲਾਮੀ ਕਰ ਰਹੇ ਹਾਂ। ਇੱਕ ਗੁਲਾਮੀ ਚੋਂ ਨਿਕਲ ਕੇ ਦੂਜੀ ਗੁਲਾਮੀ 'ਚ ਜਾ ਰਹੇ ਹਾਂ। ਪਰ ਅਸੀਂ ਇਸ ਸਿਸਟਮ ਨੂੰ, ਇਸ ਨਸ਼ੇ ਦੇ ਸਿਸਟਮ ਨੂੰ ਖਤਮ ਕਰਨਾ ਚਾਹੁੰਦੇ ਹਾਂ। ਇਹ ਸਿਸਟਮ ਖਤਮ ਕਰਕੇ ਆਪਣੇ ਧੀਆਂ ਪੁੱਤਰਾਂ ਨੂੰ ਵਾਪਸ ਸੱਦਣਾ ਚਾਹੁੰਦੇ ਹਾਂ, ਪੰਜਾਬ ਦੇ ਬਸ਼ਿੰਦਿਆਂ ਨੂੰ ਵਾਪਸ ਸੱਦਣਾ ਚਾਹੁੰਦੇ ਹਾਂ, ਕਿਉਂਕਿ ਆਪਣੇ ਰੁਪਈਏ ਦੇ ਨਾਲ ਕੋਈ ਲੱਖਾਂ ਰੁਪਈਆ ਲਾ ਕੇ ਬਾਹਰ ਜਾਂਦਾ ਤੇ ਸਾਡੇ ਪੰਜਾਬ ਦਾ ਰੁਪਈਆ ਜਿਹੜਾ ਬਾਹਰ ਲੱਗਦਾ, ਉਹਦਾ ਕਾਰੋਬਾਰ ਨਹੀਂ ਹੁੰਦਾ, ਵੇਸਟ ਹੋ ਜਾਂਦਾ। ਜੇ ਉਹੀ ਕਾਰੋਬਾਰ ਇੱਥੇ ਹੋਵੇ, ਸਾਡੇ ਕੋਲ ਰੁਜ਼ਗਾਰ ਹੋਊਗਾ।
ਪਰ ਗੱਲ ਕਰੀਏ ਸਰਬਜੀਤ ਸਿੰਘ ਹੈਰੀ, ਅਸੀਂ ਦੇਖਿਆ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਕਹਿੰਦੇ ਵੀ ਨਸ਼ੇ ਦੇ ਸੌਦਾਗਰਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ, ਜੇਲ੍ਹਾਂ ਭਰੀਆਂ ਜਾ ਰਹੀਆਂ ਨੇ, ਕਹਿੰਦੇ ਨਸ਼ਾ ਖਤਮ ਕੀਤਾ ਜਾ ਰਿਹਾ ਵਾ, ਕਹਿੰਦੇ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ, ਹਰ ਕੋਈ ਖੁਸ਼ਹਾਲ ਪਰਿਵਾਰ ਰਹੂਗਾ, ਹਰ ਕੋਈ ਪਰਿਵਾਰ ਜਿਹੜਾ ਖੁਸ਼ ਰਹੂਗਾ, ਕਦੀ ਕਿਸੇ ਮਾਂ ਦਾ ਪੁੱਤ ਨਹੀਂ ਮਰੂਗਾ ਨਸ਼ੇ ਨਾਲ, ਕਿਸੇ ਭੈਣ ਦਾ ਭਰਾ ਨਹੀਂ ਮਰੂਗਾ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ?
ਮੈਂ ਭਗਵੰਤ ਮਾਨ ਸਾਹਿਬ ਦਾ ਧੰਨਵਾਦੀ ਹਾਂ, ਸੱਚੇ ਦਿਲੋਂ ਧੰਨਵਾਦੀ ਹਾਂ। ਉਹ ਬਹੁਤ ਵਧੀਆ ਕੰਮ ਕਰ ਰਿਹਾ। ਕੁਛ ਉਹਨਾਂ ਨੇ ਮਤਲਬ 100 ਚੋਂ 5, 7, 10 ਪੈਸੇ ਉਹਨਾਂ ਨੇ ਠੱਲ ਪਾਈ ਆ ਨਸ਼ੇ ਤੇ। ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਇੱਕ ਸੁਜੈਸ਼ਨ ਆ ਮੇਰਾ ਉਹਨਾਂ ਨੂੰ ਕਿ ਆਪਣੇ ਐਮਐਲਏ ਦੇ ਇੱਕ ਵਾਰੀ ਕੱਪੜੇ ਜ਼ਰੂਰ ਝਾੜਿਓ। ਜਦੋਂ ਤੁਸੀਂ ਐਮਐਲਏ ਦੇ ਕੱਪੜੇ ਝਾੜੋਗੇ, ਉਹਨਾਂ ਵੱਲ ਧਿਆਨ ਦਿਓਗੇ, ਤੇ ਤੁਹਾਨੂੰ ਅੱਧੇ ਪੰਜਾਬ ਦੇ ਨਸ਼ਾ ਤਸਕਰ ਉਹਨਾਂ ਦੇ ਆਸੇ-ਪਾਸੇ ਖੱਬੇ ਸੱਜੇ ਬੈਠੇ ਹੀ ਮਿਲ ਜਾਣਗੇ। ਕਿਉਂਕਿ ਸਾਡੇ ਇਲਾਕੇ 'ਚ ਜਿਹੜੇ ਲੋਕ ਪਹਿਲਾਂ ਜਦੋਂ ਕਾਂਗਰਸ ਆ ਜਾਂਦੀ ਕਾਂਗਰਸ 'ਚ ਹੁੰਦੇ ਆ, ਤੇ ਜਦੋਂ ਬੀਜੇਪੀ ਆ ਜਾਂਦੀ ਬੀਜੇਪੀ 'ਚ ਹੁੰਦੇ ਆ, ਤੇ ਜਦੋਂ ਅਕਾਲੀ ਆ ਜਾਂਦੇ ਅਕਾਲੀਆਂ 'ਚ ਹੁੰਦੇ ਆ, ਤੇ ਜੇ ਕਿਤੇ ਕਾਮਰੇਡ ਵੀ ਆ ਜਾਂਦੇ ਤੇ ਕਾਮਰੇਡਾਂ ਨਾਲ ਵੀ ਹੁੰਦੇ ਆ। ਉਹ ਲੋਕ, ਮੌਕਾ ਪ੍ਰਸਤ ਲੋਕ ਅੱਜ ਤੁਹਾਡੀ ਸਰਕਾਰ ਦੇ ਐਮਐਲਏ ਨਾਲ ਜੱਫੀਆਂ ਪਾ ਕੇ ਬੈਠੇ ਤੇ ਐਮਐਲਏ ਉਹਨਾਂ ਨਾਲ ਗੂੜ੍ਹਾ ਪਿਆਰ ਪਾ ਕੇ ਬੈਠੇ ਆ ਤੇ ਉਹਨਾਂ ਦੀ ਰਾਖੀ ਕਰਦੇ ਆ, ਤੇ ਸਾਡੇ ਵਰਗੇ ਲੋਕ ਜਦੋਂ ਉਹਨਾਂ ਖਿਲਾਫ ਆਵਾਜ਼ ਚੁੱਕਦੇ ਆ ਤੇ ਸਾਨੂੰ ਮਾਰਨ ਦੀਆਂ ਧਮਕੀਆਂ ਜਿਹੜੀਆਂ ਪ੍ਰਸ਼ਾਸਨ ਕੋਲੋਂ ਦਵਾਉਂਦੇ ਆ। ਘੱਟੋ ਘੱਟ ਭਗਵੰਤ ਮਾਨ ਸਾਹਿਬ, ਬੇਨਤੀ ਆ ਹੱਥ ਜੋੜ ਕੇ, ਜੇ ਤੁਸੀਂ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਆਪਣੇ ਐਮਐਲਏ ਦੇ ਕੱਪੜੇ ਜ਼ਰੂਰ ਝਾੜੋ ਇੱਕ ਵਾਰੀ।
ਤੇ ਪੁਲਿਸ ਦੀ ਗੱਲ ਕਰੀਏ, ਛੇਹਰਟਾ ਪੁਲਿਸ ਦਾ ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੇ ਕੁ ਦਿਨ ਅਸੀਂ ਦੇਖਿਆ ਪੁਲਿਸ ਦੇ ਨਾਲ ਆ ਕੇ ਤੁਸੀਂ ਜਿਹੜਾ ਪੁਲ ਦੀ ਸਫਾਈ ਹੋਈ ਆ, ਇੱਥੇ ਪੁਲਿਸ ਦਾ ਨਾਕਾ ਵੀ ਲੱਗਦਾ ਰਿਹਾ, ਪੁਲਿਸ ਦਾ ਕਿੰਨਾ ਸਹਿਯੋਗ ਹੈ ਛੇਹਰਟਾ ਪੁਲਿਸ ਦਾ?
ਮੈਂ ਧੰਨਵਾਦੀ ਹਾਂ ਛੇਹਰਟਾ ਪੁਲਿਸ ਦਾ, ਮਾਣ ਆ ਸਾਨੂੰ। ਐਸਐਚਓ ਗੁਰਵਿੰਦਰ ਰਹੇ ਨੇ, ਹੁਣ ਡੀਐਸਪੀ ਨੇ, ਜਿੰਨੀ ਦੇਰ ਇੱਥੇ ਰਹੇ ਨੇ ਤੇ ਜਦੋਂ, ਕਿਉਂਕਿ ਮੈਂ ਬਹੁਤਾ ਐਸਐਚਓ ਸਾਹਿਬ ਨੂੰ ਨਹੀਂ ਜਾ ਕੇ ਥਾਣਿਆਂ 'ਚ ਮਿਲਦਾ, ਕਿਉਂਕਿ ਮੇਰਾ ਕੰਮ ਲੋਕਾਂ 'ਚ ਰਹਿ ਕੇ ਵਿਚਰਨ ਦਾ। ਅਸੀਂ ਜੇ ਥਾਣਿਆਂ 'ਚ ਚਲੇ ਗਏ, ਮੈਂ ਕੋਈ ਯਾਰੀ ਨਹੀਂ ਪਾਲਣੀ ਥਾਣੇ ਵਾਲਿਆਂ ਨਾਲ, ਨਾ ਮੈਂ ਕੋਈ ਉਹਨਾਂ ਨਾਲ ਹਮਦਰਦੀ ਵੀ ਨਹੀਂ ਰੱਖਦਾ। ਜਿੱਥੇ ਉਹਨਾਂ ਦਾ ਕਸੂਰ ਹੈ, ਉਹਨਾਂ ਨੂੰ ਤਾੜਨਾ ਵੀ ਕਰੀਦੀ ਆ, ਉਹਨਾਂ ਨਾਲ ਲੜੀਦਾ ਵੀ ਆ, ਭਿੜੀਦਾ ਵੀ ਆ। ਪਰ ਮੈਨੂੰ ਮਾਣ ਆ ਗੁਰਵਿੰਦਰ ਸਿੰਘ ਐਸਐਚਓ ਤੇ, ਜਿਹੜੇ ਇਸ ਵੇਲੇ ਡੀਐਸਪੀ ਨੇ, ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਹੈਰੀ ਨਸ਼ੇ ਤੇ ਕੰਮ ਕਰ ਰਿਹਾ, ਉਹ ਮੇਰੇ ਨਾਲ ਆਣ ਕੇ ਖੜ੍ਹ ਗਏ।
ਤੇ ਜਦੋਂ ਵੀ ਮੈਂ ਉਹਨਾਂ ਨੂੰ ਕਿਹਾ ਵੀ ਫਲਾਣੀ ਜਗ੍ਹਾ ਕੋਈ ਬੰਦੇ ਮੈਨੂੰ ਸ਼ੱਕੀ ਵਿਖੇ ਆ, ਉੱਥੇ ਨਸ਼ਾ ਵਿਕਦਾ, ਉਹ ਕਹਿੰਦੇ ਵੀ ਹੈਰੀ ਭਾਜੀ, ਤੁਸੀਂ ਉੱਥੋਂ ਜਾਓ, ਮੈਨੂੰ 5, 7, 10 ਮਿੰਟ ਦਿਓ, ਤੁਹਾਨੂੰ ਹੁਣੇ ਗੱਲ ਖਬਰ ਪਹੁੰਚਦੀ। ਔਰ ਰਿਕਵਰੀ ਸਮਾਨ ਦੀ ਕਰਕੇ ਮੈਨੂੰ ਉਸ ਵੇਲੇ ਫੋਨ ਕਰਨਾ ਵੀ ਅੱਜ ਅਸੀਂ 100 ਗ੍ਰਾਮ, ਅਸੀਂ 200 ਗ੍ਰਾਮ, ਅਸੀਂ 400 ਗ੍ਰਾਮ ਜਿਹੜਾ ਨਸ਼ਾ ਕਾਬੂ ਕੀਤਾ ਤੇ ਉਹਨਾਂ ਬੰਦਿਆਂ ਨੂੰ FIR ਕਰਕੇ, ਉਹਨਾਂ ਦੇ ਪਰਚਾ ਕਰਕੇ ਉਹਨਾਂ ਨੂੰ ਜੇਲ੍ਹੇ ਸੁੱਟਿਆ। ਦੂਸਰੇ ਪਾਸੇ ਪਹਿਲਾਂ ਇੱਥੇ ਭੈਣ ਜੀ ਹੁੰਦੇ ਸੀ ਰਾਜਵਿੰਦਰ ਕੌਰ, ਅੱਜ ਰਿਟਾਇਰ ਨੇ, ਉਹਨਾਂ ਨੇ ਬਹੁਤ ਸਹਿਯੋਗ ਕੀਤਾ। ਇੱਕ ਪੁੱਤ ਨੂੰ ਜਿਵੇਂ ਮਾਂ ਪ੍ਰੋਟੈਕਟ ਕਰਦੀ ਆ, ਉਸ ਤਰ੍ਹਾਂ ਮੇਰਾ ਸਹਿਯੋਗ ਕੀਤਾ। ਮੈਂ ਧੰਨਵਾਦੀ ਹਾਂ SHO Nishan Singh ji ਦਾ, ਜਿਨ੍ਹਾਂ ਨੇ ਧੜੱਲੇ ਨਾਲ ਇਹ MLA ਨੂੰ ਵਾਪਸ ਮੋੜਿਆ ਤੇ ਮੇਰੇ ਨਾਲ ਆਣ ਕੇ ਖੜੇ। ਹਰ ਥਾਂ ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ, ਕਹਿੰਦੇ ਹੈਰੀ ਤੂੰ ਨਸ਼ੇ ਦੀ ਲੜਾਈ ਲੜ, ਅਸੀਂ ਤੇਰੇ ਨਾਲ ਆ। ਅੱਜ ਉਹ ਰਿਟਾਇਰ ਹੋ ਗਏ, ਉਹਨਾਂ ਦੀ ਪਿੱਠ ਸੌਂਦੀ ਆ। ਅੱਜ ਰੋਬਿਨ ਹੰਸ ਜੀ ਜਿਹੜੇ SHO ਆਏ ਨੇ ਬਤੌਰ ਛਾਟੇ, ਹਮ ਉਮਰ ਹੀ ਲੱਗਦੇ ਆ, ਥੋੜਾ ਜਿਹਾ ਸ਼ਾਇਦ ਮੇਰੇ ਤੋਂ ਛੋਟੇ ਹੋਣਗੇ, ਪਰ ਕੱਲ ਸਬੱਬੀ ਉਹਨਾਂ ਨਾਲ ਮਿਲਣ ਦੀ ਗੱਲ ਹੋਈ। ਉਹਨਾਂ ਨੇ ਮੈਨੂੰ ਇੱਕ ਗੱਲ ਪੁੱਛੀ ਵੀ ਹੈਰੀ ਜੀ, ਉਹ ਵੀਡੀਓ ਤੁਸੀਂ ਵਾਇਰਲ ਕੀਤੀ ਸੀ? ਮੈਂ ਹਾਂਜੀ ਬਿਲਕੁਲ। ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ ਨਸ਼ੇ ਦੇ ਕੰਮ 'ਚ, ਜਿੱਥੇ ਨਸ਼ਾ ਵਿਕਦਾ, ਜਿੱਥੇ ਮੇਰੀ ਡਿਊਟੀ, ਤੁਸੀਂ ਜੋ ਮੈਨੂੰ ਕਹੋਗੇ ਅਸੀਂ ਨਸ਼ੇ ਖਿਲਾਫ ਉਹ ਕੰਮ ਕਰਨ ਲਈ ਤਿਆਰ ਆ। ਮੈਨੂੰ ਭਰੋਸਾ ਆ ਵੀ ਰੋਬਿਨ ਹੰਸ ਜੀ ਵੀ ਇਹਨਾਂ ਪਹਿਲੇ SHO ਵਾਂਗੂ ਜਿਹੜਾ ਸਾਡਾ ਸਾਥ ਦੇਣਗੇ ਤੇ ਇਸ ਨਸ਼ੇ ਦੀ ਬਿਮਾਰੀ ਨੂੰ, ਇਹ ਦਲਦਲ ਨੂੰ ਸਾਫ਼ ਕਰਨ 'ਚ, ਕਿਉਂਕਿ ਇਹ ਉਹੀ ਪੁਲ ਹੈ ਜਿੱਥੇ 3 ਦਿਨ ਇੱਕ ਨੌਜਵਾਨ ਦੀ ਲਾਸ਼ ਰੁਲਦੀ ਰਹੀ ਆ, ਕੀੜੇ ਪੈ ਗਏ ਸੀ ਉਹ ਬੱਚੇ ਨੂੰ, ਉਹਦੇ ਬਾਂਹ 'ਚ ਸਰਿੰਜ ਸੀਗੀ, ਉਹਦੀ ਹਾਲਤ ਇੰਨੀ ਜ਼ਿਆਦਾ ਮਾੜੀ ਸੀ, ਉਹਦੀ ਅਸੀਂ ਵੀਡੀਓ ਬਣਾ ਕੇ ਨਹੀਂ ਪਾ ਸਕਦੇ ਸੀ, ਕੀੜੇ ਚੱਲ ਰਹੇ ਸੀ ਉੱਤੇ। ਤੇ ਮੈਨੂੰ ਭਰੋਸਾ ਵੀ ਜਿਹੜਾ ਉਹਨਾਂ ਨੇ ਭਰੋਸਾ ਸਾਨੂੰ ਦਿੱਤਾ ਤੇ ਉਹ ਆਪਣੀ ਗੱਲ ਤੇ ਖਰੇ ਉਤਰਨਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ ਦੀ। ਤੁਸੀਂ ਦੇਖਿਆ ਵੀ ਜਿਹੜੇ ਕਿ ਸਮਾਜ ਸੇਵੀ ਨੇ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ, ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਸਰਕਾਰਾਂ ਨੂੰ ਛੱਡ ਕੇ ਜਿਹੜੀਆਂ ਕੰਮ ਨਹੀਂ ਕਰ ਰਹੀ, ਉਹ ਖੁਦ ਸਰਬਜੀਤ ਸਿੰਘ ਹੈਰੀ ਕਰ ਰਹੇ ਨੇ। ਤੁਸੀਂ ਦੇਖਿਆ ਆਪਣੀ ਜਾਨ ਜੋਖਮ ਵਿੱਚ ਪਾ ਕੇ ਨਸ਼ੇੜੀਆਂ ਨੂੰ ਜਿਹੜਾ ਕਿ ਠੱਲ ਪਾ ਰਹੇ ਨੇ, ਨਸ਼ੇ ਦੇ ਸੌਦਾਗਰਾਂ ਨੂੰ ਜਿਹੜਾ ਕਿ ਸਿੱਧਾ ਚੈਲੰਜ ਕਰ ਰਹੇ ਨੇ। ਤੇ ਸਾਡਾ ਵੀ ਪ੍ਰਸ਼ਾਸਨ ਨੂੰ ਅਪੀਲ ਆ, ਹਲਕੇ ਦੇ MLA ਸਾਹਿਬ ਨੂੰ ਬੇਨਤੀ ਆ ਵੀ ਇਸ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਹਲਕੇ ਦਾ ਜਿਹੜਾ ਮਾਹੌਲ ਆ ਖਰਾਬ ਹੋ ਰਿਹਾ। ਆਮ ਲੋਕ ਜਿਹੜੇ ਨੇ ਉਹ ਡਰ ਦੇ ਸਹਿਮ ਦੇ ਵਿੱਚ ਨੇ। ਇਹ ਜਿਹੜਾ ਪੁਲ ਆ ਲੋਕਾਂ ਦੀ ਸਹੂਲਤ ਵਾਸਤੇ ਸਰਕਾਰ ਨੇ ਲੱਖਾਂ ਰੁਪਏ 'ਚ ਬਣਾਇਆ ਸੀ, ਪਰ ਅੱਜ ਇਹ ਜਿਹੜਾ ਪੁਲ ਆ ਤੁਸੀਂ ਦੇਖ ਸਕਦੇ ਹੋ ਵੀ ਇਹ ਪੁਲ ਲੋਕਾਂ ਦੀ ਸਹੂਲਤ ਵਾਸਤੇ ਨਹੀਂ, ਇਹ ਪੁਲ ਨਸ਼ੇੜੀਆਂ ਅੱਡਾ ਬਣ ਚੁੱਕਿਆ ਵਾ। ਸਾਡੀ ਅਪੀਲ ਆ ਹਲਕੇ ਦੇ MLA ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਇਸ ਵੱਲ ਧਿਆਨ ਦਿੱਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।